ਲਓ ਜੀ, ਅੱਜ ਆਪਣੇ ਕੋਲੇ ਆਏ ਨੇ ਚੱਲਦੇ ਚੱਲਦੇ, ਜਿਵੇਂ ਕਹਿੰਦੇ ਆ ਵੀ ਪਹਾੜਾਂ ਦੇ, ਉਹ ਕਿਹੜੇ ਸੁਮੇਰ ਪਰਬਤ ਦੇ ਪਹਾੜਾਂ ਤੋਂ, ਹਿਮਾਲਿਆ ਦੇ ਪਹਾੜਾਂ ਤੋਂ ਅੱਜ ਆਏ ਆਪਣੇ ਕੋਲੇ ਜੋਗੀ।
ਹਾਂਜੀ ਹਾਂਜੀ ਹਾਂਜੀ, ਜਿਵੇਂ ਤੂੰ ਕਹਿ ਲਵੇ।
ਇਹ ਪਹਾੜਾਂ ਤੋਂ ਚੱਲਦੇ ਆਏ ਨੇ ਕਿਉਂਕਿ ਹੁਣ ਉਧਰ ਪਹਾੜਾਂ ਤੇ ਜ਼ਿਆਦਾ ਬਰਫ਼ ਪੈਣ ਲੱਗ ਪਈ ਹੈ ਤੇ ਇਹਨਾਂ ਵੇਖਿਆ ਵੀ ਮੌਸਮ ਜਿਹੜਾ ਪੰਜਾਬ ਦਾ ਵਧੀਆ ਆ ਤੇ ਆ ਰਹੇ। ਹਾਂਜੀ, ਕਿਵੇਂ, ਕਿਹੜਾ ਇਲਾਕਾ ਆਪਣਾ?
ਆਪਣਾ ਆਪਣਾ ਪਿੱਛਾ ਪਿੰਡ ਮੋਟਾ ਪੰਨੀ ਵਾਲਾ ਹੈ, ਬੈਠੇ ਜਲਾਲਾਬਾਦ ਤੇਰੇ ਕੋਲ ਲਵਈਆਂ ਗਏ, ਨਾਥ ਜੋਗੀਆਂ ਗਏ, ਪਰਿਵਾਰ ਵਾਲਿਆਂ ਗਏ, ਆਟਾ ਦਾਣਾ ਮੰਗਣਾ ਹੈ ਤੇਰੇ ਘਰਾਂ 'ਚ।
ਅੱਛਾ ਅੱਛਾ ਅੱਛਾ, ਠੀਕ ਹੈ।
ਨਾਲੇ ਤੇਰੇ ਵਰਗੇ ਨੂੰ ਦਰਸ਼ਨ ਕਰ ਜਿਹਦੇ ਨਾਲੇ ਤੇਰੇ ਵਰਗੇ ਦੇ ਕਰ ਜਿਹਦੇ ਨਾਲੇ ਸਾਡੇ ਵਰਗੇ ਨੂੰ ਕਰਾ ਜਿਹਦੇ ਦਰਸ਼ਨ।
ਅੱਛਾ, ਦਰਸ਼ਨ ਦੀਦਾਰ ਦੇ ਕਰਾਏ।
ਹਾਂ,
ਤੇ ਫਿਰ ਪਹਾੜਾਂ ਪੂੜਾਂ ਦਾ ਕਿਵੇਂ ਜਾਣਾ?
ਬੱਲੇ ਬੱਲੇ, ਸੌਣ ਭਾਦਨ ਜਾਵਾਂਗੇ ਪਹਾੜਾਂ ਵਾਲੇ।
ਤੇ ਆਹ ਕਿਵੇਂ ਹੱਥ ਦੇ ਵਿੱਚ ਸੰਖ ਕਿਵੇਂ ਫੜਿਆ ਹੋਇਆ ਵਾ?
ਇਹ ਸੰਖ, ਇਹ ਸੰਖ ਗੁਰੂਆਂ ਦਾ ਹੈ।
ਹਾਂ, ਅੱਛਾ, ਜਾਂਦੀ ਆਵਾਜ਼ ਫਿਰ ਤਾਂ ਤੱਕ ਪੂਰੀ ਲੈ ਜਾਂਦੀ ਪੂਰੀ ਆਵਾਜ਼ ਉੱਤੇ ਗੁਰੂ ਗੋਰਖਨਾਥ ਤੱਕ ਪਹੁੰਚ ਜਾਂਦੀ ਏ।
ਹਾਂਜੀ, ਮੈਂ ਕਹਿੰਦਾ ਬੱਲੇ ਬੱਲੇ ਬੱਲੇ, ਧੰਨ ਧੰਨ ਕੀ ਜੈ ਜੈਕਾਰ ਦੇ ਬੇੜੇ ਪਾਰ ਏ।
ਅੱਛਾ, ਸੁਲਫਾ ਵੀ ਲਾਉਂਦੇ ਕਿ ਨਹੀਂ ਉਹ ਦੂਜੀ ਜਿਹੜੀ?
ਹਾਂਜੀ, ਨਹੀਂ ਸਲਫਾ ਨਹੀਂ ਲਾਉਂਦੇ, ਉਹ ਨਹੀਂ ਲਾਉਂਦੇ ਅਸੀਂ।
ਹੋਰ ਕੀ ਲਾਉਣਾ ਹੈ? ਕੱਲੀ ਦੂਜੀ ਆਪਣੀ ਕੀ ਬੀੜੀ? ਅੱਛਾ, ਠੀਕ ਹੈ।
ਹਾਂਜੀ, ਵੱਜਦਾ ਜੀ, ਦੇਖਣਾ ਵੀ ਆ ਕੇ।
ਇਹ ਵੱਜਦਾ ਵਾ? ਵਜਾ ਫਿਰ ਇੱਕ ਵਾਰ, ਲਿਆ ਫਿਰ ਵਜਾ ਕੇ ਵੇਖੀਏ ਫਿਰ ਕਿੰਨੀ ਕੁ ਆਵਾਜ਼ ਆਉਂਦੀ, ਫਿਰ ਮੈਂ ਵੀ ਵਜਾ ਕੇ ਵੇਖੂੰਗਾ।
ਹਾਂਜੀ
ਨਹੀਂ ਬਾਬਾ, ਤੇਰੇ ਸੰਖ ਦੀ ਨਾ ਪੱਤਾ ਪੈਣ ਵਾਲਾ ਸੰਖ ਦਾ ਹਨਾ,
ਹਾਂਜੀ ਹਾਂਜੀ, ਪੱਤਾ ਪੈਣ ਲੈਂਦਾ।
ਪੱਤਾ ਪੈਣ ਵਾਲਾ ਸੰਖ ਦਾ।
ਹਾਂਜੀ ਹਾਂਜੀ,
ਨਹੀਂ ਤੇ ਇਹ ਨਾ, ਇਹ ਕਿੱਥੋਂ ਲਿਆਂਦਾ ਇਹ ਫਿਰ?
ਹੈ ਇਹ ਲੈਂਦੇ ਹਰਿਦੁਆਰ ਤੋਂ।
ਇਹ ਕਿੱਥੋਂ ਲਿਆਂਦਾ ਇਹ ਸੰਖ? ਤੇ ਉੱਥੇ ਵਜਾ ਕੇ ਨਹੀਂ ਵੇਖਿਆ ਸੀ?
ਨਹੀਂ, ਉੱਥੇ ਵੀ ਆ ਕੇ ਵੇਖਦੇ ਹੁੰਦੇ, ਇੱਥੇ ਤੇ ਜਲ ਚੋਂ ਪੈਦਾ ਹੁੰਦਾ ਹੈ।
ਅੱਛਾ, ਜਲ ਚੋਂ ਕੱਢ ਲੈਂਦੇ ਟੁੱਬੀ ਮਾਰ ਕੇ ਤੇ ਵਜਾ ਕੇ ਵੇਖਣੇ, ਆਵਾਜ਼ ਤੇ ਨਿਕਲਦੀ ਨਹੀਂ ਪਏਗੀ।
ਹਾਂਜੀ, ਚੁੱਭੀ ਮਾਰ ਕੇ।
ਦੁਬਾਰਾ ਟਰਾਈ ਕਰ, ਮੈਂ ਵਜਾ ਕੇ ਵੇਖਣਾ ਫਿਰ ਵੱਜਦਾ ਕਿ ਨਹੀਂ।
ਓਏ ਰੱਬਾ,
ਇਹ ਅਸਲ ਦੇ ਵਿੱਚ ਇਹਦਾ ਨਾ ਸੁਰਾਖ ਖੁੱਲ੍ਹਾ। ਲਿਆ ਉਰਾ ਕਰ, ਆਪਾਂ ਤਜਰਬਾ ਕਰਦੇ ਵਜਾ ਕੇ ਵੇਖੀਏ ਵੇਖੀਏ ਫਿਰ ਆਪਾਂ ਤਜਰਬਾ ਕਰਕੇ ਵੀ ਸੰਖ ਕਿਵੇਂ।
ਲੈ ਭਈਆ ਤੂੰ ਤਜਰਬਾ ਕਰਕੇ ਵੇਖ ਲਿਆਉਣਾ। ਹਾਂਜੀ ਹਾਂਜੀ ਹਾਂਜੀ,
ਲੈ ਵੀ ਆਪਾਂ ਹੁਣ ਵੇਹਨੇ ਤਜਰਬਾ ਕਰਕੇ ਵੀ ਇਹ ਸੰਖ ਦੇ ਵਿੱਚ ਚੱਕਰ ਕੀ, ਵੱਜਦਾ ਕਿਉਂ ਨਹੀਂਗਾ।
ਹਾਂ, ਤੂੰ ਪੁੱਛ ਇਹਨਾਂ ਨੂੰ ਕਿਉਂ ਨਹੀਂ ਵੱਜਦਾ।
ਠੀਕ ਹੈ। ਆ ਰੱਸੀ ਕਾਹਦੇ ਵਾਸਤੇ ਪਾਈ ਆ?
ਇਹ ਗਲਤ ਪਾਈ ਦੀ ਡੋਰੀ।
ਅੱਛਾ, ਗਲ 'ਚ ਪਾ ਲੈਣਾ ਡੋਰੀ।
ਹਾਂਜੀ,
ਲਿਆ ਵੀ ਨੇੜੇ ਲਿਆਈ ਮਾੜੀ ਜਿਹੀ ਵੀਡੀਓ ਵੇਖੀ ਇੱਕ ਰਾਂ,
ਲੈ ਵੀ ਨੇੜੇ ਲਿਆ ਦੇ।
ਵੇਖੀਏ ਵਜਾ ਕੇ ਤੇਰਾ ਸੰਖ ਵੱਜਦਾ ਕਿ ਨਹੀਂ ਵੱਜਦਾ। ਪਹਿਲੀ ਵਾਰੀ ਵਜਾਉਣ ਲੱਗੇ ਆ ਤੇ ਕੋਈ ਘੱਟ ਵੱਧ ਵੀ ਇਹ ਆਵਾਜ਼ ਹਵਾ ਹੁਵਾ ਨਹੀਂ ਵੱਜ ਸਕਦੀ। ਇੱਕ ਦੋ ਵਾਰੀ ਵਜਾਵਾਂਗੇ, ਤਜਰਬਾ ਆ ਜਾਊਗਾ, ਫਿਰ ਵੇਖਦੇ ਵੀ ਇਹਦੀ ਆਵਾਜ਼ ਕਿਵੇਂ ਆਉਂਦੀ। ਠੀਕ ਆ। ਇਹ ਇਹ ਇਹਦੇ ਵਿੱਚ ਹਵਾ ਜੀ ਮਾਰਨੀ ਹੁੰਦੀ ਆ।
ਹਾਂਜੀ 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 ਹਾਂਜੀ, ਫੂਕ ਮਾਰ ਦੇ
ਅੱਛਾ, ਫੂਕ ਮਾਰੀ ਦੀ ਆ ਕਿਵੇਂ? ਸਿੱਧੀ ਫੂਕ ਐਂ ਕਰਕੇ?
ਸਿੱਧੀ।
ਇਹ ਤਾਂ ਵੱਜਿਆ ਹੀ ਨਹੀਂ ਯਾਰ, ਕਿਵੇਂ ਵੱਜੂਗਾ?
ਹਾਂਜੀ, ਵੱਜੇਗਾ, ਜ਼ੋਰ ਦੀ ਫੂਕ ਮਾਰ।
ਜ਼ੋਰ ਦੀ ਫਿਰ ਵੀ ਨਹੀਂ ਵੱਜਿਆ ਯਾਰ।
ਹਾਂ, ਇਹ ਹੁਣ ਤੂੰ ਤਜਰਬਾ ਆਪ ਕਰਕੇ ਵੇਖ ਲੈ।
ਆਹ ਤਜਰਬੇ ਨਾਲ ਵਜਾਵਾਂ ਫਿਰ।
ਹਾਂ,
ਅੱਛਾ, ਕਿਵੇਂ ਠੀਕ ਰਿਹਾ ਕੰਮ?
ਠੀਕ ਹੈ ਠੀਕ ਹੈ ਠੀਕ ਹੈ।
ਅੱਛਾ, ਇੱਕ ਨਾ ਯਾਰ ਨਾੜਾਂ ਨੂੜਾਂ ਜੀਆਂ ਸਾਰੀਆਂ ਖੁੱਲ ਜਾਂਦੀਆਂ ਹਨਾ, ਪੂਰਾ ਜ਼ੋਰ ਲੱਗਦਾ।
ਮੈਂ ਕਹਿੰਦਾ ਹੇਠੋਂ ਲੈ ਕੇ ਉੱਪਰ ਤੱਕ ਨਾੜਾਂ ਖੁੱਲਦੀਆਂ।
ਲੈ ਵੀ ਤਜਰਬਾ ਹੈ, ਹੁਣ ਬਾਬੇ ਨੂੰ ਕੀ ਪਤਾ ਵੀ ਅਸੀਂ ਪਹਿਲਾਂ ਸੰਖ ਹੀ ਵਜਾਉਂਦੇ ਰਹੇ।
ਤੂੰ ਵੀ ਤੂੰ ਵੀ ਤਾਂ ਗੁਰਦੁਆਰੇ ਚ ਰਿਹਾ ਹੈ।
ਠੀਕ ਹੈ। ਲੈ ਵੀ ਫਿਰ ਵੇਖੀਏ ਦੁਬਾਰਾ ਤਜਰਬਾ ਕਰਕੇ। ਇਹਦਾ ਨਾ ਸੁਰਾਖ ਖੁੱਲਾ ਆ, ਠੀਕ ਹੈ, ਇਹਦੇ 'ਚ ਹਵਾ ਜ਼ਿਆਦਾ ਨਿਕਲ ਜਾਂਦੀ ਆ।
ਨਹੀਂ ਨਹੀਂ ਨਹੀਂ, ਆ ਵਿਆਹ ਚੀਜ਼ ਨਹੀਂ, ਆ ਚੀਜ਼ ਭੁਰ ਗਈ ਭੁਰ ਗਈ ਭੁਰ ਗਈ।
ਆਹ ਵਿੱਚੋਂ ਨਹੀਂ ਸਹੀ ਬਣਿਆ ਹੋਇਆ, ਬਣਤਰ ਨਹੀਂ ਸਹੀ, ਆਹ ਟੁੱਟ ਗਈ ਹੈ ਤੇਰੀ, ਭੁਰ ਗਈ ਹੈ, ਤਾਂ ਨਹੀਂ ਆਵਾਜ਼ ਆਉਂਦੀ ਵੀ ਸਹੀ। ਆਪਾਂ ਐਵੇਂ ਕਰਦੇ ਦੋ ਤਿੰਨ ਸਾਈਡਾਂ ਤੋਂ ਚੇਂਜ ਕਰਕੇ ਬਹਿਨੇ ਆ, ਸ਼ਾਇਦ ਗੱਲ ਬਣ ਜਾਵੇ, ਪੂਰੀ ਆਵਾਜ਼ ਆ ਜੇ।
ਹਾਂ,
ਲੈ ਵੀ ਵੀਡੀਓ ਥੋੜੀ ਨੇੜੇ ਲੈ ਆਈ ਮਾੜੇ ਜੇ, ਵੀ ਵੇਖਦੇ ਆ ਆਵਾਜ਼ ਕਿੰਨੀ ਕੁ ਆਉਂਦੀ ਵਿੱਚ। ਦੋ ਤਿੰਨ ਥਾਵਾਂ ਘੁਮਾ ਕੇ ਵੇਹਨੇ, ਕਿਉਂਕਿ ਇਹਦੇ ਨਾ ਆਹ ਸੁਰਾਖ ਜ਼ਿਆਦਾ ਖੁੱਲ੍ਹਾ ਆ ਤੇ ਟੁੱਟਿਆ ਹੋਇਆ, ਇਸ ਕਰਕੇ ਇਹਦੇ 'ਚ ਆਵਾਜ਼ ਨਹੀਂ ਸਹੀ ਨਿਕਲਦੀ। ਅਸਲ ਸੰਖ ਜਿਹੜਾ ਹੁੰਦਾ ਉਹਦੀ ਆਵਾਜ਼ ਬਹੁਤ ਜਾਂਦੀ ਆ।
ਇੱਥੇ ਸਹੀ ਵੱਜਿਆ ਨਾ। ਹੁਣ ਇਹਨੂੰ ਥੱਲੇ ਨੂੰ ਕਰਕੇ ਵੇਖੀ ਤਜਰਬਾ ਐਸ ਰੋਕ।
ਜਿਵੇਂ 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 ਮਰਜ਼ੀ ਕਰਕੇ ਵੇਖ।
ਲੈ ਵੀ ਆਪਾਂ ਹੁਣ ਤਜਰਬਾ ਕਰਕੇ ਵੇਖਣੇ ਵੀ ਸਹੀ ਆਵਾਜ਼ ਕਿੱਥੇ ਆਉਂਦੀ ਹੈ ਇਹਦੀ। ਲੈ ਬਾਬਾ ਤੂੰ ਵਜਾ ਹੈਕਰਾ ਦੁਬਾਰਾ ਫਿਰ, ਗੱਲ ਜੀ ਬਣੀ ਨਹੀਂ ਅਜੇ ਮੇਰੇ ਕੋਲ ਉਨੀ।
ਨਹੀਂ ਯਾਰ, ਬਣ ਗਈ ਗੱਲ ਤਾਂ।
ਨਹੀਂ ਬਣਾ ਗੱਲ ਕੇ ਲਿਆ ਹੈਕਰਾ, ਵੇਖ ਕੇ ਕਿਵੇਂ ਵੱਜਦਾ। ਮਾੜੀ ਮੋਟੀ ਤੇ ਆਵਾਜ਼ ਦੇ ਰਿਹਾ, ਅਕਸਰ ਇੰਨਾ ਚਿਰ ਦਾ ਤਜਰਬਾ ਹੋਣਾ ਇੰਨੇ ਚਿਰ ਦਾ।
ਉਹਨੇ ਅਗਾ ਵੀ ਵਜਾਣਾ ਹੈ, ਛੱਡ ਤੇ ਜਾ।
ਹੂੰ ਕਾਲਾ ਇਹਨੂੰ ਇੱਕ ਵਜਾ। ਹਾਂ,
ਬਾਬੇ ਦੇ ਸਾਹ ਹੀ ਉਹਨੇ।
ਵਾਜੀ ਤੇ ਅੱਜ ਯਾਰ ਗੱਲ ਕੀ ਏ?
ਕੀ ਚੱਕਰ, ਨਾਰਾਜ਼ ਹੋ ਗਿਆ ਤੇਰੇ ਨਾਲ? ਦਾਨ ਦਕਸ਼ਨਾ ਦਿੱਤੀ ਨਹੀਂ ਹੋਣੀ ਇਹਦੀ, ਇਹਨੂੰ ਧੂਪ ਬੱਤੀ ਨਹੀਂ ਕੀਤੀ ਹੋਣੀ।
ਲੱਗਦਾ ਐਵੇਂ ਹੀ ਏ, ਨਾਰਾਜ਼ ਹੋ ਗਿਆ ਏ। ਆ ਇਹ ਹੁਣ ਤੇਰੇ ਕੋਲੋਂ ਦਸ ਰੁਪਏ ਸੇਵਾ ਮੰਗਦਾ ਏ।
ਅੱਛਾ ਕੋਈ ਗੱਲ ਨੀ, ਦਸ ਛੱਡ ਕੇ ਤੂੰ ਵਜਾ, ਤੈਨੂੰ ਆਪਾਂ ਜ਼ਿਆਦਾ ਦੇ ਦਾਂਗੇ। ਇੱਕ ਵਜਾ ਕੇ ਪੂਰੀ ਵਿਖਾ।
ਹਾਂ ਅੱਛਾ।
ਗੱਲ ਦਸਾਂ ਦੀ ਨਹੀਂ ਗੀ, ਸੇਵਾ ਦਾ ਤਾਂ ਮੈਨੂੰ ਪਤਾ ਸੰਗ ਕੀ ਮੰਗਦਾ ਹੁੰਦਾ। ਸੇਵਾ ਨਹੀਂ ਮੰਗਦਾ, ਜ਼ੋਰ ਮੰਗਦਾ ਹੈ। ਨਾ ਨਹੀਂ
ਨਾਲੇ ਨਾ ਬਾਬੇ ਦੀ ਮੋਰੀ ਖੁੱਲੀ ਆ ਵਾਲੀ ਕੋਈ।
ਨਹੀਂ, ਸਰਾਗ ਟੁੱਟ ਗਿਆ, ਸਰਾਗ ਟੁੱਟ
ਨਹੀਂ ਹੈਂ ਨਹੀਂ ਬਾਬਾ, ਐ ਨਹੀਂ, ਸਰਾਖ ਨਹੀਂ ਟੁੱਟਿਆ। ਲੈ ਆਪਾਂ ਫਿਰ ਤਜਰਬਾ ਕਰ ਲੈਂਦੇ ਆ।
ਇਹ ਸਰਾਗ ਟੁੱਟ ਨਹੀਂ,
ਹੱਥ ਉੱਥੋਂ ਵੀ ਵੇਖ ਲੈਣਾ ਆ। ਅੱਛਾ, ਨਬਜ ਨੁਬਜ ਵੀ ਵੇਖ ਲੈਣਾ ਕਿ ਨਹੀਂ?
ਇਹ ਕਰਮ ਨਹੀਂ, ਹੱਥ ਉੱਤ ਵੇਖਣ ਵਾਲਾ ਕਰਮ ਨਹੀਂ ਸਾਡਾ।
ਤੇ ਉਹ ਗਿੱਦੜ ਸਿੰਘੀਆਂ ਤੇ ਮਨਮੋਹਣੀਆਂ ਵੀ ਰੱਖਦਾ ਕਿ ਨਹੀਂ ਨਾਲ?
ਰੱਖਣੇ ਆ ਗਏ।
ਹੈਗੀਆਂ ਕੋਲੇ?
ਨਹੀਂ, ਉਵੇਂ ਨਹੀਂ।
ਹੋਰ ਕੀ, ਨਾਗ ਨੂਗ ਸਪੇਰੇ?
ਗੁਰੂ ਜਦੋਂ ਗੁਰੂ ਦੇਗਾ ਨਾ, ਜਦੋਂ ਸਾਨੂੰ ਗੁਰੂ ਦੇਗਾ ਉਦੋਂ ਲੈ ਕੇ ਆਵਾਂਗੇ। ਗੁਰੂ ਤੋਂ ਗੁਰੂ ਐਵੇਂ ਨਹੀਂ ਦਿੰਦਾ।
ਗੁਰੂ ਕਿਵੇਂ ਦਿੰਦਾ?
ਘਰ ਘਰ ਗੁਣ ਤੇ ਗਿਆਨ ਨਹੀਂ ਵੰਡੇ ਜਾਂਦੇ ਹੁੰਦੇ।
ਅੱਛਾ, ਉਹ ਕਿਵੇਂ ਵੰਡੀ ਦੇ ਨੇ ਫਿਰ?
ਹਾਂਜੀ, ਇਹ ਤਾਂ ਇੱਕ ਮੋਹ ਪਿਆਰ ਨਾਲ ਵੰਡੇ ਜਾਂਦੇ ਹੁੰਦੇ ਨੇ।
ਅੱਛਾ, ਲੈ ਫਿਰ ਆਪਾਂ ਇੱਕ ਹੋਰ
ਹਾਂਜੀ,
ਤੂੰ ਮੋਹ ਪਿਆਰ ਤੇ ਕਰਦਾ, ਤੂੰ ਬਾਬੇ ਨੂੰ ਕਰਦਾ ਮਖੌਲ ਹੈ।
ਤਜਰਬਾ ਕਰ ਲਈ। ਹੁਣ ਥੱਲੇ ਨੂੰ ਮੂੰਹ ਕਰਕੇ ਇਹਦਾ ਨਾ, ਆ ਮੂੰਹ ਆਪਾਂ ਥੱਲੇ ਨੂੰ ਕੀਤਾ, ਹੁਣ ਟਰਾਈ ਕਰਕੇ ਵੇਹਣੇ ਆ। ਲੈ ਵੀ ਹੁਣ ਲਿਆਈ ਮਾੜੀ ਵੀਡੀਓ ਨੇੜੇ ਫਿਰ ਇੱਕ
ਮੇਰੀ ਗੱਲ ਸੁਣੀ।
ਵੱਜਦਾ ਐ ਆ।
ਠੀਕ ਹੈ ਬਾਬਾ।
ਇੱਕ ਹੋਰ ਵਜਾ ਲਈਏ ਫਿਰ। ਲੈ ਵੀ ਦੱਸਿਆ ਜੇ ਵੀ ਕਿਵੇਂ ਵੱਜਣ ਡਿਆ ਆ, ਕਿਵੇਂ ਲੱਗੀ ਆਵਾਜ਼।
ਵਜਾ ਲੈ, ਵਜਾ ਲੈ।
ਵੈਸੇ ਅਜੇ ਪੂਰਾ ਸੰਖ ਸਹੀ ਨਹੀਂ ਹੈਗਾ ਇਹ ਜਿਹੜਾ ਬਾਬਾ ਸੰਖ ਲੈ ਕੇ ਆਇਆ। ਬਾਬਾ ਅੰਦਰੋਂ ਐ ਨਾੜਾਂ ਹਿੱਲ ਜਾਂਦੀਆਂ ਨੇ।
ਸਹੀ ਵੱਜਿਆ।
ਇਹ ਨਾ ਇਹ ਦਾਨ ਦਕਸ਼ਨਾ ਨਹੀਂ ਮੰਗਦਾ, ਇਹ ਤੇਰੇ ਅੰਦਰ ਜ਼ੋਰ ਮੰਗਦਾ ਹੈ।
ਮੈਂ ਨਾ ਹਾਂ,
ਠੀਕ ਹੈ ਨਾ?
ਚੱਲ ਚੰਗਾ, ਠੀਕ ਹੈ, ਚੰਗਾ।
ਠੀਕ ਹੈ, ਚੰਗਾ ਫਿਰ ਵੀ ਜਾ ਵੀ। ਹੋਰ ਰੋਟੀ ਪਾਣੀ ਦੀ ਸੇਵਾ, ਚਾਹ ਪੀ ਲਈ ਨਾ?
ਨਹੀਂ, ਬੱਲੇ ਬੱਲੇ, ਚਾਹ ਦੀ ਕਰ ਆ, ਚਾਹ ਪੀ ਲਈ।
ਨਜ਼ਾਰੇ ਆ ਗਏ, ਆਨੰਦ ਆ ਗਏ।
ਬੱਲੇ ਬੱਲੇ,
ਲੈ ਵੀ ਜੋਗੀ ਆਪਾਂ ਨੂੰ ਮਿਲਿਆ ਵਧੀਆ, ਆਪਣੇ ਝੱਟ ਰੌਣਕਾਂ ਮਿਲੇ ਲਾ ਕੇ। ਆਪਾਂ ਬਾਹਰ ਕੰਮ ਕਰਨ ਡਈਏ ਇੱਥੇ ਪੈਪ ਲੈਣ ਦਾ।
ਤੇਰੇ ਤੇਰੇ ਬਸ ਤੇਰੇ ਦਰਸ਼ਨ ਹੋ ਗਏ ਬੜੇ ਗਏ।
ਹਾਂ ਵਾਹ ਵਾਹ, ਠੀਕ ਹੈ, ਚੰਗਾ ਫਿਰ ਲੈ ਆਨੰਦ।
ਕੀ ਨਾਂ ਹੈ? ਕੀ ਨਾਂ ਹੈ?
ਨਾ ਆਪਣੇ ਸਾਰੇ ਜਿਹੜਾ ਮਰਜ਼ੀ ਲੈ ਲਿਆ ਕਰੀਂ ਬਸ, ਉਹ ਜਿਹੜਾ ਤੂੰ ਨਾਂ ਲੈ ਲੇਗਾ ਬਸ ਯਾਦ ਰੱਖ ਲਈ ਜਿਹੜੇ ਨਾਂ ਨਾਲ ਬਸ।
ਫੇਰ ਵੀ ਨਾ ਨਾ
ਠੀਕ ਹੈ ਵਾਹ ਵਾਹ, ਠੀਕ ਹੈ, ਚੰਗਾ ਜੀ।
ਚੱਲ ਗੁਰਮੁਖ ਤੈਨੂੰ ਕਹਿ ਤਾ। ਚੱਲ ਚੰਗਾ ਚੰਗਾ।